ਗੈਸ ਸਿਲੰਡਰ ਦਾ burner ਹੈ ਜਿਹੜਾ ਆਪਣਾ, ਇਹ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਗਾ ਅਤੇ ਜਦੋਂ ਆਪਾਂ ਇਹਨਾਂ ਨੂੰ ਰੋਜ਼ ਵਰਤਦੇ ਆਂਗੇ, ਸੁਬਾਹ ਸ਼ਾਮ ਵਰਤਿਆ ਜਾਂਦਾ ਗਾ, ਰੋਜ਼ ਹੀ ਵਰਤੋਂ 'ਚ ਆਉਣ ਵਾਲੀ ਚੀਜ਼ ਹੈ, ਇਹ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਜਿਹੜੀ ਜਰ ਹੈ ਇਹਦੇ ਵਿੱਚ ਜਰ ਪੈ ਜਾਂਦੀ ਹੈ ਅਤੇ ਕਾਲਾ ਵੀ ਹੋ ਜਾਂਦਾ। ਹੁਣ ਤੁਸੀਂ ਦੇਖੋ ਕਿੰਨਾ ਖਰਾਬ ਹੋਇਆ ਪਿਆ ਅਤੇ ਜਿਹੜੀ ਇਹਦੀ ਜਾਲੀ ਹੈ ਉਹ ਜਦੋਂ ਖਰਾਬ ਹੋ ਕੇ ਜਦੋਂ ਬਹੁਤ ਸਾਰਾ ਕੋਈ ਚੀਜ਼ਾਂ, ਕਈ ਵਾਰੀ ਚਾਹ ਡੁੱਲ ਜਾਂਦੀ ਹੈ ਜਾਂ ਦੁੱਧ ਉੱਬਲ ਜਾਂਦਾ, ਉਹ ਵਿੱਚ ਪੈ ਜਾਂਦਾ ਅਤੇ ਉਹਨਾਂ ਦੇ ਨਾਲ ਇਹ ਜਿਹੜੇ ਸੁਰਾਖ ਹੈਗੇ ਉਹ ਬੰਦ ਹੋ ਜਾਂਦੇ ਆ, ਬੰਦ ਹੋ ਜਾਂਦਾ। ਫਿਰ ਉਹਨਾਂ ਤੋਂ ਕਈ ਥਾਵਾਂ ਦੇ ਵਿੱਚੋਂ ਜਿਹੜੀਆਂ ਸੁਰਾਖ ਆ ਬੰਦ ਹੋਣ ਕਾਰਨ ਅਤੇ ਆਪਣੀ ਜਿਹੜੀ ਗੈਸ ਹੈ ਵਿੱਚੋਂ ਅੱਗ ਵੀ ਘੱਟ ਨਿਕਲਦੀ ਹੈਗੀ। ਅਤੇ ਉਹ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ burner ਆ ਜਿਹੜਾ ਉਹ ਕਿਵੇਂ ਸਾਫ਼ ਕਰਨਾ। ਬਹੁਤ ਛੇਤੀ ਸਾਫ਼ ਹੋ ਜਾਂਦਾ, 5 ਮਿੰਟਾਂ ਦੇ ਵਿੱਚ ਹੀ ਸਾਫ਼ ਹੋ ਜਾਂਦਾ। ਅਤੇ ਜੇ ਇਹਨੂੰ ਤੁਸੀਂ ਹਰ 15 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਇਹਨੂੰ burner ਨੂੰ ਸਾਫ਼ ਕਰਦੇ ਰਹੋਗੇ ਤਾਂ ਤੁਹਾਡਾ burner ਆ ਜਿਹੜਾ ਉਹ ਕਦੇ ਵੀ ਖਰਾਬ ਨਹੀਂ ਹੁੰਦਾ। ਬਹੁਤ ਜਲਦੀ ਖਰਾਬ ਹੋ ਜਾਂਦਾ ਇਹ, ਅਤੇ ਆਪਾਂ ਨੂੰ ਇਹਦੀ ਲੋੜ ਹੈ ਕਿ ਆਪਾਂ ਇਹਨੂੰ ਸਾਫ਼ ਰੱਖੀਏ ਤਾਂ ਕਿ ਜਿਹੜੇ ਸੁਰਾਖ ਹੈ ਇਹ ਖੁੱਲ੍ਹੇ ਰਹਿਣ, ਤਾਂ ਆਪਣੀ ਅੱਗ ਫਿਰ ਬਹੁਤ ਜ਼ਿਆਦਾ ਵੱਧ ਤੋਂ ਵੱਧ ਅੱਗ ਆਉਂਦੀ ਹੈ, ਨਹੀਂ ਤਾਂ ਅੱਗ ਘੱਟ ਆਉਣ ਲੱਗ ਜਾਂਦੀ ਹੈ। ਅਤੇ ਅੱਜ ਤੁਹਾਨੂੰ ਆਪਾਂ ਇਹ ਜਿਹੜੀ ਟ੍ਰਿਕ 'ਚ ਦੱਸਾਂਗੇ, ਬਹੁਤ ਜਲਦੀ ਇਹਦੇ ਨਾਲ burner ਆ ਜਿਹੜਾ ਉਹ ਸਾਫ਼ ਹੋ ਜਾਂਦਾ। ਆਓ ਆਪਾਂ ਤੁਹਾਨੂੰ ਹੁਣ ਟ੍ਰਿਕ ਦੱਸਦੇ ਹਾਂ। ਹੁਣ ਆਪਾਂ ਇਹ ਗਰਮ ਪਾਣੀ ਕਰ ਲਿਆ ਸੀ, ਯਾਨੀ ਕਿ ਉਬਾਲ ਲਿਆ ਪਾਣੀ ਨੂੰ। ਸਾਬਤ ਨਿੰਬੂ ਲੈ ਕੇ ਉਹਦੇ ਵਿੱਚ ਆਪਾਂ ਨਿਚੋੜ ਲਵਾਂਗੇ। ਹੁਣ ਆਪਾਂ ਇੱਕ ਪੁੜੀ ਹੈ ਜਿਹੜੀ ਉਹ ਇਨੋ ਦੀ ਆਪਾਂ ਇਹਦੇ ਵਿੱਚ ਪਾਵਾਂਗੇ। ਫਿਰ ਤੁਸੀਂ ਦੇਖਣਾ ਕਿ ਇਹਦਾ ਕੀ ਕਮਾਲ ਹੈਗਾ, ਕਮਾਲ ਦੀ ਚੀਜ਼ ਬਣਦੀ ਆ। ਦੇਖੋ ਤੁਸੀਂ, ਇਸ ਤਰ੍ਹਾਂ ਇਹ ਹੋਣ ਲੱਗ ਜੂ। ਹੁਣ ਜਿਹੜਾ burner ਆਪਾਂ ਇਹਨੂੰ ਐ ਇਹਦੇ ਵਿੱਚ ਛੱਡ ਦਿਆਂਗੇ ਇਸ ਤਰ੍ਹਾਂ। ਜਿਹੜੀ ਇਹਦੇ ਵਿੱਚ ਮੈਲ ਹੈਗੀ, ਜਰ ਹੈ ਜਿਹੜੀ ਇਹਦੀ ਸਾਰੀ ਡਸਟ ਹੈ ਜਿਹੜੀ ਇਹਦੀ ਸਾਰੀ ਇਸ ਤਰ੍ਹਾਂ ਇਹ ਵਿੱਚ ਪਾਣੀ ਦੇ ਵਿੱਚ ਆ ਜੂਗੀ। 15-20 ਮਿੰਟ ਤੱਕ ਇਹਨੂੰ ਪਿਆ ਰਹਿਣ ਦੇਣਾ ਇਹਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਜਿਹੀ ਤਾਂ ਇਹ ਕੱਟੀ ਗਈ, ਕਿਉਂਕਿ ਹਜੇ ਥੋੜ੍ਹਾ ਟਾਈਮ ਹੋਇਆ। 15-20 ਮਿੰਟ ਤੱਕ ਤੁਸੀਂ 20 ਮਿੰਟ ਤੱਕ ਘੱਟੋ ਘੱਟ ਇਹਨੂੰ ਪਾਣੀ ਦੇ ਵਿੱਚ ਐਸੇ ਤਰ੍ਹਾਂ ਪਿਆ ਰਹਿਣ ਦੇਣਾ ਗਾ। ਹੁਣ ਆਪਣੇ 15 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚੋਂ ਕੱਢ ਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦੀ ਇਹਦੀ ਹਾਲਤ ਹੈਗੀ ਆ। ਦੇਖੋ ਪਾਣੀ ਕਿੰਨਾ ਮੈਲਾ ਹੋਇਆ ਵਾ। ਇਹ ਜਿਹੜੀ ਸਾਰੀ ਜਰ ਹੈਗੀ, ਮੈਲ ਹੈ, ਉਹ ਇਹਦੇ ਵਿੱਚ ਪਾਣੀ ਦੇ ਵਿੱਚ ਘੁਲ ਗਈ। ਹੁਣ ਤੁਸੀਂ ਕੋਈ ਵੀ ਚਾਹੇ ਭਾਂਡੇ ਮਾਂਜਣ ਵਾਲਾ ਕੋਈ ਲਿਕੁਇਡ ਵਰਤਦੇ ਆ ਡਿਟਰਜੈਂਟ, ਅਤੇ ਚਾਹੇ ਤੁਸੀਂ ਭਾਂਡੇ ਮਾਂਜਣ ਵਾਲਾ ਹੀ ਕੋਈ ਸਾਬਣ ਵਗੈਰਾ ਵਰਤਦੇ ਆ, ਉਹੀ ਤੁਸੀਂ ਲਾ ਕੇ ਫਿਰ ਉਹਨੂੰ ਹੁਣ ਇਸ ਤਰ੍ਹਾਂ ਲਾ ਕੇ ਬੁਰਸ਼ ਨਾਲ ਐਂ ਕਰਕੇ ਇਸ ਤਰ੍ਹਾਂ ਸਾਫ਼ ਕਰਨਾ ਤੁਸੀਂ ਇਸ ਤਰ੍ਹਾਂ ਹੀ। ਆਹ ਜਿਹੜੀ ਮੈਲ ਹੈਗੀ ਉਹ ਸਾਰੀ ਨਿਕਲ ਜੂਗੀ ਇਹਦੀ। ਇਸ ਤਰ੍ਹਾਂ ਤੁਸੀਂ ਥੋੜ੍ਹਾ ਜੇ ਤਾਂ ਜ਼ਿਆਦਾ ਬਹੁਤ ਜ਼ਿਆਦਾ ਖਰਾਬ ਆ ਇਹ। ਹੁਣ ਮੇਰੇ ਵਾਲਾ ਬਹੁਤ ਜ਼ਿਆਦਾ ਖਰਾਬ ਸੀ burner ਇਹ ਮੈਥੋਂ ਸਾਫ਼ ਹੋਇਆ ਨਹੀਂ, ਕਈ ਮਹੀਨੇ ਹੋ ਗਏ। ਇਹ ਤਾਂ ਘੱਟੋ ਘੱਟ 6 ਮਹੀਨੇ ਦੀ ਜਰ ਇਹਨੂੰ ਲੱਗੀ ਹੋਈ ਆ, 6 ਮਹੀਨੇ ਦਾ ਇਹ ਖਰਾਬ ਹੋਇਆ ਹੋਇਆ, ਮੈਥੋਂ ਸਾਫ਼ ਹੋਇਆ ਨੀਗਾ। ਅਤੇ ਜੇ ਤੁਸੀਂ ਮਹੀਨੇ ਬਾਅਦ ਜਾਂ 2 ਮਹੀਨਿਆਂ ਬਾਅਦ ਤੁਸੀਂ burner ਨੂੰ ਇਸ ਤਰ੍ਹਾਂ ਖੋਲ੍ਹ ਕੇ ਸਾਫ਼ ਕਰਦੇ ਰਹੋਗੇ ਤਾਂ ਉਹ ਤੁਹਾਡਾ burner ਆ ਜਿਹੜਾ ਉਹਦਾ ਰੰਗ ਵੀ ਉਸੇ ਤਰ੍ਹਾਂ ਕਲਰ ਬਿਲਕੁਲ ਪਿੱਤਲ ਵਰਗਾ ਠੀਕ ਠਾਕ ਉਸੇ ਤਰ੍ਹਾਂ ਵਧੀਆ ਰਹੂਗਾ, ਚਮਕਦਾਰ ਰਹੂਗਾ ਤੇ ਇੰਨੀ ਮੈਲ ਵੀ ਨਹੀਂ ਪੈਂਦੀ, ਜਰ ਵੀ ਨਹੀਂ ਪੈਂਦੀ। ਇਹ ਜਰ ਵੀ ਤਾਂ ਹੀ ਪੈਂਦੀ ਹੈ ਜਦੋਂ ਆਪਾਂ ਛੇਤੀ ਉਹਨੂੰ ਸਾਫ਼ ਨਹੀਂ ਕਰਦੇ। ਕਈ ਵਾਰੀ ਦੁੱਧ ਉਬਲਦਾ, ਚਾਹ ਉਬਲਦੀ ਹੈ, ਵਿੱਚੇ ਪੈ ਜਾਂਦੀ ਹੈਗੀ, ਆਪਾਂ ਨੂੰ ਪਤਾ ਨਹੀਂ ਲੱਗਦਾ ਗਾ ਤੇ ਉਹ ਉਸ ਤਰ੍ਹਾਂ ਫਿਰ ਉਹ ਕਾਲਸ ਵੀ ਲੱਗ ਜਾਂਦੀ ਹੈ ਤੇ ਬਹੁਤ ਜ਼ਿਆਦਾ ਜ਼ਿਆਦਾ ਖਰਾਬ ਹੋ ਜਾਂਦਾ। ਤੇ ਹੁਣ ਇਸ ਤਰ੍ਹਾਂ ਆਪਾਂ ਸਾਫ਼ ਕਰਨ ਨਾਲ ਤੇ ਇਹਦੀ ਜਰ ਹੈ ਜਿਹੜੀ ਉਹ ਪਾਣੀ ਦੇ ਵਿੱਚ ਨਿਕਲ ਜੂਗੀ। ਹੁਣ ਆਪਾਂ ਦੇਖਦੇ ਹਾਂ ਇਹਨੂੰ ਸਾਫ਼ ਕਰਕੇ, ਇਹਨੂੰ ਸਾਫ਼ ਪਾਣੀ ਦੇ ਨਾਲ ਸਾਫ਼ ਕਰਾਂਗੇ।
ਹੁਣ ਆਪਾਂ
ਤੇ ਹੁਣ ਤੁਸੀਂ ਆਹ ਦੇਖ ਸਕਦੇ ਆ ਜਿਹੜੀਆਂ ਦੀਆਂ ਜਾਲੀਆਂ ਬਿਲਕੁਲ ਕਲੀਨ ਹੋ ਚੁੱਕੀਆਂ, ਸਾਫ਼ ਹੋ ਚੁੱਕੀਆਂ। ਤੁਸੀਂ ਦੇਖ ਸਕਦੇ ਆ ਜਿਹੜੀਆਂ ਜਾਲੀਆਂ ਆਪਣੇ, ਦੇਖੋ ਤੁਸੀਂ ਆਹ ਬਰੀਕ ਬਰੀਕ ਜਿਹੜੇ ਸੁਰਾਖ ਦਿੰਦੇ ਆ, ਬਿਲਕੁਲ ਸਾਫ਼ ਹੈਗੇ ਇਹ। ਤੇ ਇਹ ਆਪਣਾ ਸੀਗਾ ਦੇਗੀ ਲੋਹਾ ਗਾ। ਦੇਗੀ ਲੋਹੇ ਦਾ ਰੰਗ ਤਾਂ ਬਿਲਕੁਲ ਇਸੇ ਤਰ੍ਹਾਂ ਹੀ ਰਹਿਣਾ ਸੀ। ਉਹ ਜਿਹੜੀ ਜਰ ਲੱਗੀ ਸੀ, ਮੈਲ ਲੱਗੀ ਸੀ, ਉਹ ਬਿਲਕੁਲ ਪਾਣੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹ ਪਾਣੀ ਦੇ ਵਿੱਚ ਇਸ ਤਰ੍ਹਾਂ ਇੰਨੀ ਮੈਲ ਨਿਕਲੀ ਹੈ ਇਹਦੇ ਵਿੱਚੋਂ, ਆਪਾਂ ਇੰਨੀ ਗੰਦਗੀ ਕੱਢੀ ਹੈਗੀ ਕਿਉਂਕਿ ਬਹੁਤ ਟਾਈਮ ਹੋ ਗਿਆ ਸੀ ਇਹਨੂੰ। ਤੇ ਜੇ ਤੁਹਾਡਾ ਪਿੱਤਲ ਦਾ ਹੁੰਦਾ ਤਾਂ ਉਹ ਜਮਾਂ ਪਿੱਤਲ ਵਰਗਾ ਰੰਗ ਹੋ ਜਾਣਾ ਸੀ। ਆਹ ਤੁਸੀਂ ਦੇਖੋ, ਹੁਣ ਮੈਂ ਸ਼ੋਅ ਪੀਸ ਨੂੰ ਵੀ, ਇਸ ਨੂੰ ਵੀ ਮੈਂ ਸਾਫ਼ ਕੀਤਾ, ਇਹ ਇਸੇ ਨਾਲ ਹੀ ਸਾਫ਼ ਕੀਤਾ ਤੇ ਇਹ ਕਿੰਨਾ ਸਾਫ਼ ਹੋ ਗਿਆ, ਕਿਉਂਕਿ ਇਹ ਪਿੱਤਲ ਵਰਗਾ ਹੀ ਸੀਗਾ ਸ਼ੋਅ ਪੀਸ ਜਿਹੜਾ ਮਹਾਤਮਾ ਬੁੱਧ ਦੀ ਫੋਟੋ ਆ ਗਈ ਬਣੀ ਹੋਈ। ਤਾਂ ਇਹ ਕਿੰਨਾ ਇਹ ਪਿੱਤਲ ਦਾ ਜਮਾ ਨਿਕਲਿਆ ਹੈ, ਬਹੁਤ ਸੋਹਣਾ ਇਹ ਸਾਫ਼ ਨਿਕਲਿਆ, ਜਿਹੜੇ ਕਲਰ ਹੈ ਇਹਦੇ ਬਹੁਤ ਸੋਹਣੇ ਹੋ ਗਏ। ਤੇ ਇਸ ਤਰ੍ਹਾਂ ਜੇ ਤੁਸੀਂ ਤੁਹਾਡੀ ਪਿੱਤਲ ਦੀ ਵੀ ਇਹ burner ਹੁੰਦੇ ਤਾਂ ਪਿੱਤਲ ਦੇ burner ਵੀ ਇਸੇ ਤਰ੍ਹਾਂ ਹੀ ਹੋ ਜਾਣੇ ਸੀ। ਤੇ ਉਹ ਆਪਣੇ ਬਿਲਕੁਲ ਸਾਫ਼ ਹੋ ਚੁੱਕੇ ਆ। ਇਸ ਤਰ੍ਹਾਂ ਤੁਸੀਂ ਕਲੀਨ ਆ ਜਿਹੜੇ ਕਰ ਸਕਦੇ ਆ। ਇਹਦੇ ਨਾਲ burner ਬਹੁਤ ਛੇਤੀ, ਚਾਹੇ ਮਹੀਨੇ 2 ਮਹੀਨਿਆਂ ਦੇ ਵਿੱਚ ਇਸ ਨੂੰ burner ਨੂੰ ਸਾਫ਼ ਕਰੋਗੇ ਤਾਂ ਬਹੁਤ ਇਸ ਟ੍ਰਿਕ ਦੇ ਨਾਲ ਤੁਹਾਡੇ ਜਿਹੜੇ burner ਆ, ਆਪਣਾ ਗੈਸ ਚੁੱਲ੍ਹਾ ਹੈਗਾ, ਬਹੁਤ ਸੋਹਣਾ ਸਾਫ਼ ਰਹੂਗਾ। ਤੇ ਤੁਸੀਂ ਇਹ ਟ੍ਰਿਕ ਜ਼ਰੂਰ ਅਜ਼ਮਾ ਕੇ ਦੇਖੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ।